ਸਤਿ ਸ਼੍ਰੀ ਅਕਾਲ। ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਬੇਲ ਦਾ ਮਰੱਬਾ। ਦੋ ਮੈਂ ਬੇਲ ਲਏ ਸੀਗੇ, ਉਹਨਾਂ ਦੇ ਵਿੱਚੋਂ ਮੈਂ ਗੁੱਦਾ ਕੱਢ ਲਿਆ। ਗੁੱਦਾ ਕੱਢ ਕੇ ਇਹਨੂੰ ਮਿਕਸੀ ਕਰ ਲਵਾਂਗੇ ਆਪਾਂ, ਕਿਉਂਕਿ ਜਿਹੜੇ ਇਹਦੇ ਬੀਜ ਆ ਅਤੇ ਉਹ ਕੌੜੇ ਹੁੰਦੇ ਆ, ਇਸ ਕਰਕੇ ਉਹਨੂੰ ਛਾਨਣਾ ਜ਼ਰੂਰੀ ਆ। ਮੈਂ ਮਿਕਸੀ ਕਰਕੇ ਹੁਣ ਇਹਨੂੰ ਛਾਣ ਲਵਾਂਗੇ ਆਪਾਂ। ਗੁੱਦਾ ਗੁੱਦਾ ਰੱਖਣਾ, ਬੀਜ ਜਿਹੜੇ ਹੁੰਦੇ ਆ ਕੌੜੇ ਬਹੁਤ ਹੁੰਦੇ ਆ, ਅਤੇ ਇਸ ਕਰਕੇ ਜਿਹੜੀ ਇਹਦੇ ਕੋਈ ਹੋਰ ਵੀ ਜਿਹੜੀਆਂ ਹੁੰਦੇ ਆ ਗੁੱਦੇ ਦੇ ਨਾਲ ਛਿਲਤਾਂ ਜਿਹੀਆਂ, ਉਹ ਵੀ ਨਿਕਲ ਜਾਣਗੀਆਂ। ਆਪਾਂ ਨੂੰ ਮੁਲਾਇਮ ਜਿਹੜੀ ਆ ਗੁੱਦਾ ਆਪਣਾ ਉਹ ਚਾਹੀਦਾ ਵਾ। ਇਹ ਬਹੁਤ ਵਧੀਆ ਹੁੰਦਾ ਖਾਣ ਲਈ ਵੀ ਬਹੁਤ ਵਧੀਆ। ਇਹਦਾ ਜੂਸ ਬਣਾ ਲਓ, ਮੁਰੱਬਾ ਬਣਾ ਲਓ, ਜੈਮ ਬਣਾ ਲਓ, ਬਹੁਤ ਕੁਛ ਬਣਦਾ ਇਹਦਾ। ਇਹ ਠੰਡਾ ਹੁੰਦਾ, ਤਸੀਰ ਇਹਦੀ ਠੰਡੀ ਹੁੰਦੀ ਆ। ਹਾਂਜੀ, ਇੱਕ ਮੈਂ ਪਤੀਲਾ ਰੱਖ ਲਿਆ, ਉਹਦੇ ਵਿੱਚ ਮੈਂ ਅੱਧਾ ਕੱਪ ਪਾਣੀ ਦਾ ਪਾ ਲਿਆ। ਚੀਨੀ ਪਾਵਾਂਗੇ, ਇਸ ਕਰਕੇ ਚੀਨੀ ਥੱਲੇ ਲੱਗਦੀ ਲੱਗੂਗੀ, ਇਸ ਕਰਕੇ ਥੋੜ੍ਹਾ ਪਾਣੀ ਪਾਇਆ ਇਹਦੇ ਵਿੱਚ। ਇੱਕ ਕੱਪ ਪਾਣੀ ਦਾ ਪਾਇਆ, ਇੱਕ ਕੱਪ ਹੀ ਮੈਂ ਪਾਉਂਗੀ ਇਹਦੇ ਵਿੱਚ ਚੀਨੀ ਦਾ। ਇੱਕ ਡਲੀ ਮੈਂ ਗੁੜ ਦੀ ਪਾਈ ਹੈ ਇਹਦੇ ਵਿੱਚ ਛੋਟੀ ਜਿਹੀ। ਹਾਂਜੀ, ਇਹ ਮੁਰੱਬਾ ਬਣ ਕੇ ਬਹੁਤ ਵਧੀਆ ਵਧੀਆ ਬਣਦਾ। ਇਹ ਮੁਰੱਬਾ ਖਾਣ ਲਈ ਵੀ ਵਧੀਆ ਹੁੰਦਾ ਵਾ। Sugar ਦੇ ਪੇਸ਼ੈਂਟ ਲਈ ਇਹ ਬਹੁਤ ਵਧੀਆ ਹੁੰਦਾ, ਇਹਦੀ ਕਿਉਂਕਿ ਤਸੀਰ ਠੰਡੀ ਹੁੰਦੀ ਹੈ, ਇਸ ਕਰਕੇ। ਹਾਂਜੀ, ਇਹਨੂੰ ਆਪਾਂ ਚੀਨੀ ਨੂੰ ਅਤੇ ਪਾਣੀ ਨੂੰ ਚੰਗੀ ਤਰ੍ਹਾਂ ਬੋਇਲ ਕਰਾਂਗੇ। ਇਹਨੂੰ ਆਪਾਂ ਥੋੜ੍ਹੀ ਜਿਹੀ ਗਾੜ੍ਹੀ ਬਣਾਉਣੀ ਆ ਚੀਨੀ, ਇਹ ਆਪਣੇ ਚੀਨੀ ਅਤੇ ਪਾਣੀ ਦਾ ਘੋਲ ਥੋੜ੍ਹਾ ਜਿਹਾ ਗਾੜ੍ਹਾ ਬਣਾਵਾਂਗੇ। ਦੇਖੋ, ਗਾੜ੍ਹਾ ਹੋ ਗਿਆ ਹੁਣ। ਅਤੇ ਇਹਦੇ ਵਿੱਚ ਜਿਹੜਾ ਮੈਂ ਉਹ ਛਾਣਿਆ ਵਾ ਜੂਸ, ਉਹ ਮੈਂ ਵਿੱਚ ਪਾਤਾ ਇਹਦੇ। ਇਹਨੂੰ ਆਪਾਂ ਹੁਣ ਸੇਕ ਲਵਾਵਾਂਗੇ ਸਿਮ ਅੱਗ 'ਤੇ। ਗੈਸ ਨੂੰ ਜ਼ਿਆਦਾ ਤੇਜ਼ ਨਹੀਂ ਰੱਖਣਾ, ਸਿਮ 'ਤੇ ਰੱਖਣਾ। ਇਹ ਹੌਲੀ ਹੌਲੀ ਪੱਕੇ। ਇਹ ਇਹਨੂੰ ਉਨੀ ਦੇਰ ਤੱਕ ਪਕਾਉਣਾ ਜਿੰਨੀ ਦੇਰ ਤੱਕ ਇਹ ਗਾੜ੍ਹਾ ਨਹੀਂ ਹੁੰਦਾ। ਵਿੱਚ ਵਿੱਚ ਹਿਲਾਉਂਦੇ ਰਹਿਣਾ ਇਹਨੂੰ ਆਪਾਂ, ਇਹ ਥੱਲੇ ਨਾ ਕਿਤੇ ਲੱਗ ਜਾਵੇ।
ਇਹਦੇ ਵਿੱਚ ਪ੍ਰੋਟੀਨ, ਆਇਰਨ ਬਹੁਤ ਮਾਤਰਾ ਨਾਲ ਹੁੰਦੇ ਆ। ਮੈਂ ਪਿਛਲੀ ਵੀਡੀਓ ਇੱਕ ਮਰ ਆਪਣੇ ਜੂਸ ਦੀ ਵੀ ਬਣਾ ਕੇ ਪਾਈ ਹੋਈ ਆ ਵੀਡੀਓ। ਬਹੁਤ ਜਾਣਿਆਂ ਨੇ ਇਹਨਾਂ ਨੂੰ ਇਹਨੂੰ ਬਹੁਤ ਪਸੰਦ ਕੀਤਾ। ਮੈਂ ਕਿਹਾ ਅੱਜ ਮੁਰੱਬਾ ਬਣਾ ਲਈਏ। ਦੇਖੋ ਜੀ, ਮੁਰੱਬੇ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ, ਨਾਲੇ ਗਾੜਾ ਵੀ ਹੋ ਗਿਆ। ਜੇ ਇਹਨੂੰ ਆਪਾਂ ਇਹਨੂੰ ਠੰਡਾ ਕਰਿਆ, ਇਹ ਉਦੋਂ ਵੀ ਗਾੜਾ ਬਣ ਜਾਣਾ। ਇਸ ਕਰਕੇ ਇਹਨੂੰ ਇੰਨਾ ਕੀ ਰੱਖਣਾ ਵਾ ਅਤੇ ਠੰਡਾ ਹੋਏ ਤੇ ਇਹਨੇ ਆਪਣੇ ਆਪ ਹੀ ਹੋਰ ਵੀ ਗਾੜਾ ਹੋ ਜਾਣਾ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।